ਸ਼੍ਰੀ ਹਨੂਮਤ ਦੁਰਗਾ ਮੰਦਰ ਚੌੜਾ ਖੂਹ ਫਗਵਾੜਾ ਦੀ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਜਤਿੰਦਰ ਬੌਬੀ ਦੀ ਪ੍ਰਧਾਨਗੀ ਹੇਠ ਸਥਾਨਕ ਮੰਦਰ ਵਿਖੇ ਹੋਈ। ਇਸ ਮੀਟਿੰਗ ਵਿੱਚ ਸਮੂਹ ਮੈਂਬਰਾਂ ਨੇ ਜਿੱਥੇ ਮੰਦਰ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਾਵਨ ਤਿਉਹਾਰ ਬੜੀ ਹੀ ਧੂਮ-ਧਾਮ ਨਾਲ ਮਨਾਉਣ ਦਾ ਫੈਸਲਾ ਕੀਤਾ, ਉੱਥੇ ਹੀ ਪ੍ਰਧਾਨ ਜਤਿੰਦਰ ਕੁਮਾਰ ਬੌਬੀ ਨੇ ਦੱਸਿਆ ਕਿ ਇਸ ਵਾਰ ਮੰਦਰ ਵਿਖੇ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ 150 ਫੁੱਟ ਲੰਬੀ ਗੁਫਾ ਤਿਆਰ ਕੀਤੀ ਜਾਵੇਗੀ। ਉਨ੍ਹਾਂ ਨਾਲ ਹੀ ਕਿਹਾ ਕਿ ਇਸ ਗੁਫਾ ਵਿੱਚ ਸਾਰੇ ਹੀ 10 ਸਾਲ ਦੇ ਬੱਚਿਆਂ ਦੇ ਸਾਰੇ ਹੀ ਦੇਵੀ ਦੇਵਤਿਆਂ ਦੇ ਸਰੂਪ ਤਿਆਰ ਕੀਤੇ ਜਾਣਗੇ। ਉਨ੍ਹਾਂ ਸਮੂਹ ਸ਼ਹਿਰ ਦੇ ਮੰਦਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਅਪੀਲ ਕੀਤੀ ਕਿ ਇਨ੍ਹਾਂ ਦੇਵੀ ਦੇਵਤਿਆਂ ਦੀ ਪਵਿੱਤਰਤਾ ਨੂੰ ਲੈ ਕੇ ਉਹ ਵੀ 10 ਸਾਲ ਤੱਕ ਦੇ ਬੱਚੇ ਨੂੰ ਹੀ ਭਗਵਾਨ ਦੇ ਸਰੂਪ ਵੀ ਤਿਆਰ ਕਰਨ, ਨਾ ਕਿ ਕਿਸੇ ਵੱਡੇ ਵਿਅਕਤੀ ਨੂੰ। ਉਨ੍ਹਾਂ ਨਾਲ ਹੀ ਫਗਵਾੜਾ ਵਾਸੀਆਂ ਨੂੰ ਵੀ ਇਸ ਮੰਦਰ ਵਿੱਚ ਮਨਾਏ ਜਾਣ ਵਾਲੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਦਿਹਾੜੇ ਮੌਕੇ ਹੁੰਮ ਹੁਮਾ ਕੇ ਆਉਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਮੇਟੀ ਮੈਂਬਰ ਮੌਜੂਦ ਸਨ।
ਸਾਰਿਆਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਕ੍ਰਿਸ਼ਨਾ, ਜੈ ਰਾਧੇ ਜੀ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸ਼੍ਰੀ ਹਨੂਮਨ ਦੁਰਗਾ ਮੰਦਿਰ ਚੋੜਾ ਖੂਹ ਫਗਵਾੜਾ ਵਿਖੇ ਬਹੁਤ ਹੀ ਧੂਮ-ਧਾਮ ਦੇ ਨਾਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਘੱਟ ਤੋਂ ਘੱਟ 150 ਫੁੱਟ ਦੀ ਜਿਹੜੀ ਕਿ ਸ਼ਿਵਜੀ ਮਹਾਰਾਜ ਦੀ, ਬਾਬਾ ਜੀ ਦੀ ਗੁਫਾ ਬਣਾਈ ਜਾ ਰਹੀ ਆ ਔਰ ਇਸ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਕਿ ਰਾਸ ਲੀਲਾ ਕੀਤੀ ਜਾਊਗੀ ਔਰ ਛੋਟੇ ਛੋਟੇ ਬੱਚੇ। ਅਸੀਂ ਸਭ ਤੋਂ ਵੱਡੀ ਗੱਲ ਇਹ ਕੀਤੀ ਆ ਕਿ ਇਸ ਦੇ ਵਿੱਚ ਅਸੀਂ ਇਹ ਕੀਤਾ ਕਿ ਜਿਹੜੇ ਸਰੂਪ ਆ ਭਗਵਾਨ ਦੇ, ਉਹ ਅਸੀਂ 10 ਸਾਲ ਦੇ ਛੋਟੇ ਬੱਚੇ ਲਈ, 10 ਸਾਲ ਤੋਂ ਉੱਤੇ ਕੋਈ ਵੀ ਨਹੀਂ ਜਿਹੜੇ ਕਿ ਅਸੀਂ ਬਣਾ ਰਹੇ ਆ। ਤੇ ਇਸ ਕਰਕੇ ਮੇਰੀ ਵੀ ਬਾਕੀ ਮੰਦਰ ਜਿੰਨੀਆਂ ਵੀ ਕਮੇਟੀਆਂ ਵਾ, ਜੋ ਵੀ, ਉਹਨਾਂ ਸਾਰੇ ਅੱਗੇ ਅਪੀਲ ਆ, ਆਪਾਂ ਆਪਣੇ ਹਿੰਦੂ ਧਰਮ ਨੂੰ ਹੋਰ ਅੱਗੇ ਲੈ ਕੇ ਚੱਲੀਏ। ਆਪਾਂ ਜਿਹੜੇ ਸਰੂਪ ਆ ਭਗਵਾਨ ਦੇ, ਉਹ ਛੋਟੇ ਬੱਚਿਆਂ ਨੂੰ ਬਣਾਈਏ, ਨਾ ਕਿ ਆਪਾਂ ਵੱਡਿਆਂ ਨੂੰ, ਕਿਉਂਕਿ ਜਿਹੜੀ ਆਪਣੀ ਪਵਿੱਤਰਤਾ ਇਹ ਭੰਗ ਹੁੰਦੀ ਪਈ ਆ। ਇਸ ਕਰਕੇ ਮੇਰੀ ਸਾਰਿਆਂ ਅੱਗੇ, ਪੂਰੀ ਮੰਦਰ ਕਮੇਟੀਆਂ ਅੱਗੇ, ਜਿੰਨੀਆਂ ਵੀ ਸੰਸਥਾਵਾਂ ਵਾ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰੇ ਰਲ ਕੇ ਜਿਹੜੇ ਕਿ ਛੋਟੇ ਬੱਚਿਆਂ ਨੂੰ ਭਗਵਾਨ ਦਾ ਰੂਪ ਬਣਾਈਏ, ਨਾ ਕਿ ਵੱਡਿਆਂ ਨੂੰ। ਇਸ ਕਰਕੇ ਤਦ ਹੀ ਹੋ ਸਕਦਾ ਜਦੋਂ ਤੁਸੀਂ ਸਾਰੇ ਮੰਦਰ ਕਮੇਟੀਆਂ ਵਾਲੇ ਜਿੰਨੇ ਵੀ ਬੰਦੇ ਫਗਵਾੜਾ ਸ਼ਹਿਰ ਦੇ ਸਾਥ ਦੋਗੇ। ਔਰ ਸ਼੍ਰੀ ਹਨੂਮਾਨ ਦੁਰਗਾ ਮੰਦਿਰ ਚੋੜਾ ਖੂਹ ਫਗਵਾੜਾ ਵੱਲੋਂ ਜਿਹੜੀ ਕਿ ਜਨਮ ਅਸ਼ਟਮੀ ਆ, ਆਪਣੇ ਤੁਸੀਂ ਸਾਰੇ ਪਰਿਵਾਰ ਸਹਿਤ ਇੱਥੇ ਪਹੁੰਚੋ। ਤੁਹਾਡਾ ਸਾਰਿਆਂ ਦਾ ਆਇਆਂ ਦਾ ਇੱਥੇ welcome ਆ, ਧੰਨਵਾਦ ਆ। ਔਰ ਵੱਧ ਤੋਂ ਵੱਧ ਸ਼੍ਰੀ ਹਨੂਮਾਨ ਦੁਰਗਾ ਮੰਦਿਰ ਚੋੜਾ ਖੂਹ ਫਗਵਾੜਾ ਕਮੇਟੀ ਦਾ ਸਾਥ ਦਿਓ ਤਾਂ ਕਿ ਅਸੀਂ ਹੋਰ ਵੀ ਇਦਾਂ ਦੇ ਉਪਰਾਲੇ ਕਰ ਸਕੀਏ। ਜੈ ਮਾਤਾ ਦੀ।
ਸ਼੍ਰੀ ਹਨੂਮਤ ਦੁਰਗਾ ਮੰਦਰ ਚੌੜਾ ਖੂਹ ਫਗਵਾੜਾ ਦੀ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਜਤਿੰਦਰ ਬੌਬੀ ਦੀ ਪ੍ਰਧਾਨਗੀ ਹੇਠ ਸਥਾਨਕ ਮੰਦਰ ਵਿਖੇ ਹੋਈ। ਇਸ ਮੀਟਿੰਗ ਵਿੱਚ ਸਮੂਹ ਮੈਂਬਰਾਂ ਨੇ ਜਿੱਥੇ ਮੰਦਰ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਾਵਨ ਤਿਉਹਾਰ ਬੜੀ ਹੀ ਧੂਮ-ਧਾਮ ਨਾਲ ਮਨਾਉਣ ਦਾ ਫੈਸਲਾ ਕੀਤਾ, ਉੱਥੇ ਹੀ ਪ੍ਰਧਾਨ ਜਤਿੰਦਰ ਕੁਮਾਰ ਬੌਬੀ ਨੇ ਦੱਸਿਆ ਕਿ ਇਸ ਵਾਰ ਮੰਦਰ ਵਿਖੇ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ 150 ਫੁੱਟ ਲੰਬੀ ਗੁਫਾ ਤਿਆਰ ਕੀਤੀ ਜਾਵੇਗੀ।
ਉਹਨਾਂ ਨਾਲ ਹੀ ਕਿਹਾ ਕਿ ਇਸ ਗੁਫਾ ਵਿੱਚ ਸਾਰੇ ਹੀ 10 ਸਾਲ ਦੇ ਬੱਚਿਆਂ ਦੇ ਸਾਰੇ ਹੀ ਦੇਵੀ ਦੇਵਤਿਆਂ ਦੇ ਸਰੂਪ ਤਿਆਰ ਕੀਤੇ ਜਾਣਗੇ। ਉਹਨਾਂ ਸਮੂਹ ਸ਼ਹਿਰ ਦੇ ਮੰਦਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਅਪੀਲ ਕੀਤੀ ਕਿ ਇਹਨਾਂ ਦੇਵੀ ਦੇਵਤਿਆਂ ਦੀ ਪਵਿੱਤਰਤਾ ਨੂੰ ਲੈ ਕੇ ਉਹ ਵੀ 10 ਸਾਲ ਤੱਕ ਦੇ ਬੱਚੇ ਨੂੰ ਹੀ ਭਗਵਾਨ ਦੇ ਸਰੂਪ ਵੀ ਤਿਆਰ ਕਰਨ, ਨਾ ਕਿ ਕਿਸੇ ਵੱਡੇ ਵਿਅਕਤੀ ਨੂੰ। ਉਹਨਾਂ ਨਾਲ ਹੀ ਫਗਵਾੜਾ ਵਾਸੀਆਂ ਨੂੰ ਵੀ ਇਸ ਮੰਦਰ ਵਿੱਚ ਮਨਾਏ ਜਾਣ ਵਾਲੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਦਿਹਾੜੇ ਮੌਕੇ ਹੁੰਮ ਹੁਮਾ ਕੇ ਆਉਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਮੇਟੀ ਮੈਂਬਰ ਮੌਜੂਦ ਸਨ।